ਵਾਹਿਗੁਰੂ ਸਾਹਿਬ ਜੀਓ। ਆਪ ਜਪਾਏ ਜਪੈ ਸੋ ਨਾਉ,
ਆਪ ਜਪਾਏ ਜਪੈ ਸੋ ਨਾਉ।
ਆਪ ਗਵਾਏ ਸੋ ਹਰਿ ਗੁਣ ਗਾਓ।
ਆਪ ਗਵਾਏ ਸੋ ਹਰਿ ਗੁਣ ਗਾਓ।
ਪ੍ਰਭ ਕਿਰਪਾ ਤੇ ਹੋਏ ਪਰਗਾਸ,
ਪ੍ਰਭ ਕਿਰਪਾ ਤੇ ਹੋਏ ਪ੍ਰਗਾਸ।
ਪ੍ਰਭੂ ਦਇਆ ਤੇ ਕਮਲ ਬਿਗਾਸ।
ਪ੍ਰਭੂ ਦਇਆ ਤੇ ਕਮਲ ਵਿਗਾਸ।
ਪ੍ਰਭ ਸੋ ਪ੍ਰਸੰਨ ਬਸੈ ਮਨ ਸੋਏ,
ਪ੍ਰਭ ਸੋ ਪ੍ਰਸੰਨ ਬਸੈ ਮਨ ਸੋਏ।
ਪ੍ਰਭ ਦਇਆ ਤੇ ਮਤ ਊਤਮ ਹੋਏ।
ਪ੍ਰਭ ਦਇਆ ਤੇ ਮਤ ਉਤਮ ਹੋਏ।
ਸਰਬ ਨਿਧਾਨ ਪ੍ਰਭ ਤੇਰੀ ਮਇਆ,
ਸਰਬ ਨਿਧਾਨ ਪ੍ਰਭ ਤੇਰੀ ਮਇਆ।
ਆਪੋ ਕਛੂ ਨ ਕਿਨਹੂ ਲਿਆ।
ਆਪੋ ਕਛੂ ਨ ਕਿਨਹੂ ਲਿਆ।
ਜਿਤ ਜਿਤ ਲਾਵੋ ਤਿਤ ਲਗੈ ਹਰਿ ਨਾਥ,
ਜਿਤ ਜਿਤ ਲਾਵੋ ਤਿਤ ਲਗੈ ਹਰਿ ਨਾਥ।
ਨਾਨਕ ਇਨ ਕੈ ਕਛੂ ਨ ਹਾਥ।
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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਸਤਿਗੁਰੂ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੇ ਵਿੱਚ ਜੁੜ ਬੈਠੇ ਗੁਰੂ ਪਿਆਰ ਵਾਲੇ ਗੁਰੂ ਸਵਾਰੀ ਸਤਸੰਗੀ ਜਨੋ, ਪਾਵਨ ਬਾਣੀ ਸ੍ਰੀ ਸੁਖਮਨੀ ਸਾਹਿਬ ਛੇਵੀਂ ਅਸ਼ਟਪਦੀ ਦੇ ਇਹ ਅੱਠਵੇਂ ਪਦੇ ਦਾ ਪਾਠ ਆਪਾਂ ਕੀਤਾ ਹੈ ਜੀ, ਔਰ ਇਸ ਅੱਠਵੇਂ ਪਦੇ ਨੂੰ ਅੱਜ ਆਪਾਂ ਸਮਝਣ ਦਾ, ਵਿਚਾਰਨ ਦਾ ਯਤਨ ਕਰਾਂਗੇ। ਸੰਪੂਰਨ ਅਸ਼ਟਪਦੀ ਨੂੰ ਉਚਾਰਨ ਤੋਂ ਬਾਅਦ ਅਖੀਰ ਦੇ ਉੱਤੇ ਧੰਨ ਗੁਰੂ ਅਰਜਨ ਸਾਹਿਬ ਸਤਿਗੁਰੂ ਪਾਤਸ਼ਾਹ ਬਚਨ ਕਰਦੇ ਨੇ, ਜਿਤ ਜਿਤ ਲਾਵੋਂ ਤਿਤ ਲੱਗੈ ਹਰਨਾਥ। ਹਰਨਾਥ ਇੱਥੇ ਸੰਬੋਧਨ ਹੈ, ਹੇ ਹਰੀ, ਹੇ ਸਭ ਦੇ ਨਾਥ ਮਾਲਕ ਜੀ, ਇਹ ਜਿਤਨੇ ਜੀਵ ਨੇ, ਇਹ ਜਿਵੇਂ ਜਿਵੇਂ ਤੂੰ ਇਹਨਾਂ ਨੂੰ ਲਾਇਆ ਹੋਇਆ, ਇਹ ਉਵੇਂ ਲੱਗੇ ਹੋਏ ਹੈ।
ਨਾਨਕ ਇਨਕੈ ਕਛੂ ਨਾ ਹਾਥ। ਹੇ ਨਾਨਕ, ਇਹਨਾਂ ਜੀਵਾਂ ਦੇ ਹੱਥ ਵਿੱਚ ਕੁਛ ਵੀ ਨਹੀਂ ਹੈ। ਜਿਵੇਂ ਜਿਵੇਂ ਉਸ ਵਾਹਿਗੁਰੂ ਪਰਮੇਸ਼ਰ ਨੇ ਕਿਸੇ ਜੀਵ ਨੂੰ ਜਿਸ ਕਰਮ ਦੇ ਉੱਤੇ ਲਾਇਆ, ਉਹ ਮਨੁੱਖ ਉਵੇਂ ਉਵੇਂ ਪ੍ਰਭੂ ਦੇ ਲਾਏ ਹੋਏ ਕਰਮ ਦੇ ਉੱਪਰ ਲੱਗੇ ਹੋਏ ਨੇ। ਇਹ ਗੁਰਮੁਖੋ ਬਚਨ ਥੋੜ੍ਹਾ ਜਿਹਾ ਦੇਖੋ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਬਖਸ਼ਿਸ਼ ਕਰਦੇ ਹੈ, ਕਾਠ ਕੀ ਪੁੱਤਰੀ ਕਹਾ ਕਰੈ ਬਪਰੀ। ਪੂਰਾ ਨਾ ਜਿਹੜਾ 8ਵੀਂ ਪੌੜੀ ਹੈ ਉਹਦਾ ਪਕੜ ਆਏਗੀ ਤੁਹਾਨੂੰ ਵੀ ਪਾਤਸ਼ਾਹ ਕੀ ਕਹਿ ਰਹੇ ਨੇ। ਕਾਠ ਕੀ ਪੁੱਤਰੀ ਕਹਾ ਕਰੈ ਬਪਰੀ, ਖਿਲਾਵਨ ਹਾਰੋ ਜਾਣੈ। ਗੁਰਮੁਖੋ, ਪੁਰਾਣਾ ਸਮਾਂ ਹੁੰਦਾ ਸੀ ਤੇ ਪਿੰਡਾਂ ਦੇ ਵਿੱਚ ਨਾ ਜਿਹੜੇ ਸਨ ਉਹ ਤਮਾਸ਼ਾ ਦਿਖਾਉਣ ਵਾਲੇ ਕੁਝ ਆਉਂਦੇ ਹੁੰਦੇ ਸਨ ਤੇ ਉਹਨਾਂ ਨੇ ਨਾ ਲੱਕੜ ਦੀਆਂ ਜਾਂ ਕੱਪੜਿਆਂ ਦੀਆਂ ਗੁੱਡੀਆਂ ਬਣਾ ਕੇ ਤੇ ਉਹਨਾਂ ਦੀਆਂ ਲੱਤਾਂ ਨੂੰ, ਬਾਹਾਂ ਨੂੰ, ਉਹਦੇ ਸਿਰ ਨੂੰ ਰੱਸੀਆਂ ਪਾ ਕੇ ਪਿਛਲੇ ਪਾਸੇ ਬੰਨ੍ਹਿਆ ਹੁੰਦਾ ਸੀ ਤੇ ਉਹ ਪਰਦੇ ਦੇ ਅਗਲੇ ਪਾਸੇ ਉਹ ਗੁੱਡੀ ਹੁੰਦੀ ਸੀ ਤੇ ਪਿੱਛੋਂ ਲੱਤਾਂ, ਬਾਹਾਂ, ਉਹਦੇ ਸਰੀਰ ਦੇ ਅੰਗ ਬੰਨ੍ਹ ਕੇ ਰੱਸੀ ਨਾਲ ਉਹ ਪਿੱਛੇ ਖਿੱਚੇ ਹੁੰਦੇ ਸੀ। ਤੋ ਜਿਹੜੇ ਬੱਚੇ ਸਾਹਮਣੇ ਬੈਠੇ ਹੁੰਦੇ ਸੀ ਨਾ, ਉਹ ਨਾਲ ਉਹ ਗਾਣਾ ਚਲਾ ਦਿੰਦੇ ਤੇ ਉਹ ਪੁਤਲੀ ਨੱਚਦੀ ਸੀ ਇੱਦਾਂ। ਅੱਛਾ, ਜਿਹੜੇ ਤੋਂ ਉਸ ਪੁਤਲੀ ਨੂੰ ਸਾਹਮਣੇ ਤੋਂ ਦੇਖਦੇ ਸੀ, ਉਹਨਾਂ ਨੇ ਇਹ ਸੋਚਣਾ, ਬੱਚਿਆਂ ਨੇ, ਬੱਚੇ ਸਾਹਮਣੇ ਬੈਠੇ ਹੁੰਦੇ ਸੀ ਵੀ ਇਹ ਪੁਤਲੀ ਕਿੱਡਾ ਸੋਹਣਾ ਨੱਚ ਰਹੀ ਹੈ। ਪਰ ਜਿਹੜਾ ਬੰਦਾ ਪਿਛਲੇ ਪਾਸੇ ਤੋਂ ਉਹਨੂੰ ਦੇਖਦਾ ਸੀ, ਉਹ ਕਹਿੰਦਾ ਸੀ ਵੀ ਪੁਤਲੀ ਨਹੀਂ ਨੱਚਦੀ, ਅਸਲ ਪੁਤਲੀ ਨੂੰ ਨਚਾਉਣ ਵਾਲਾ ਪਰਦੇ ਦੇ ਪਿੱਛੇ ਖੜਾ ਹੋਇਆ ਹੈ। ਹੁਣ ਅਰਥ ਕੀ ਸੀ? ਸਾਹਮਣੇ ਤੋਂ ਪੁਤਲੀ ਇੰਜ ਲੱਗਦੀ ਹੈ ਵੀ ਨੱਚ ਰਹੀ ਹੈ ਖੁਦ, ਦੇਖੋ ਕਿੱਦਾਂ, ਪਰ ਅਸਲੀਅਤ ਕੀ ਹੈ? ਪਰਦੇ ਦੇ ਪਿੱਛੇ ਖਿਲਾਉਣ ਵਾਲਾ ਇੱਕ ਉਹਨਾਂ ਨੂੰ ਬੈਠਾ ਹੈ। ਜਿਵੇਂ ਜਿਵੇਂ ਉਹ ਨਚਾਉਂਦਾ, ਜਿਵੇਂ ਜਿਵੇਂ ਉਹ ਖਿਡਾਉਂਦਾ, ਉਵੇਂ ਉਵੇਂ ਉਹ ਪੁਤਲੀ ਖੇਡਦੀ ਹੈ, ਉਵੇਂ ਉਵੇਂ ਉਹ ਨੱਚਦੀ ਹੈ। ਆਪਣੀ ਮਰਜ਼ੀ ਨਾਲ ਨਹੀਂ, ਖਿਡਾਉਣ ਵਾਲੇ ਦੀ ਖਿੱਚ ਦੇ ਨਾਲ, ਸੂਤਰ ਦੇ ਨਾਲ ਬੱਝੀ ਹੋਈ ਉਹ ਨੱਚਦੀ ਹੈ।
ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਮਨੁੱਖ ਦਾ ਜਿਹੜਾ ਹੈ ਇਹੀ ਹੈ, ਬਸ ਇਹੀ ਜ਼ਿੰਦਗੀ ਹੈ। ਕਾਠ ਕੀ ਪੁੱਤਰੀ ਕਹਾ ਕਰੈ ਬਪਰੀ, ਉਹ ਲੱਕੜ ਦੀ ਉਹ ਪੁਤਲੀ ਜਿਹੜੀ ਹੈ ਉਹ ਕੀ ਕਰ ਸਕਦੀ ਆਪਣੀ ਮਰਜ਼ੀ ਨਾਲ। ਕਹਾ ਕਰੈ ਬਪਰੀ ਖਿਲਾਵਨ ਹਾਰੋ ਜਾਣੈ, ਉਹ ਤਾਂ ਖਿਡਾਉਣ ਵਾਲਾ ਜਾਣਦਾ ਵੀ ਉਹਨੂੰ ਕਿਵੇਂ ਖਿਡਾਉਣਾ ਹੈ। ਜੈਸਾ ਭੇਖ ਕਰਾਵੈ ਬਾਜੀਗਰ, ਜਿੱਦਾਂ ਦਾ ਉਹਦੇ ਕੋਲੋਂ ਨਾਚ ਬਾਜੀਗਰ ਕਰਾਉਂਦਾ ਹੈ ਬਾਜੀਗਰ ਉਹ ਤੈਸੋ ਹੀ ਸਾਜ ਆਨੈ, ਉਵੇਂ ਉਹ ਪੁਤਲੀ ਸਜਦੀ ਹੈ ਤੇ ਉਵੇਂ ਉਹ ਪੁਤਲੀ ਨੱਚਦੀ ਹੈ। ਜਿਵੇਂ ਪਰਦੇ ਦੇ ਪਿੱਛੇ ਖੜਾ ਹੋਇਆ ਬਾਜੀਗਰ ਮਾਲਕ ਉਹਦਾ ਉਹਨੂੰ ਨਚਾਉਂਦਾ ਹੈ। ਇਸੇ ਤਰ੍ਹਾਂ ਗੁਰੂ ਪਾਤਸ਼ਾਹ ਕਹਿੰਦੇ ਅਨੇਕ ਕੋਠਰੀ ਬਹੁ ਭਾਂਤ ਕਰੀਆ। ਕੋਠਰੀ ਦਾ ਅਰਥ ਹੈ ਕਿਲਾ, ਸਰੀਰ। ਇਸੇ ਤਰ੍ਹਾਂ ਇਹ ਜੀਵਾਂ ਦੇ ਸਰੀਰ ਉਸ ਪਰਮਾਤਮਾ ਨੇ ਪੈਦਾ ਕੀਤੇ, ਆਪ ਹੋਆ ਰਖਵਾਰਾ, ਇਹਨਾਂ ਦੀ ਰੱਖਿਆ ਕਰਨ ਵਾਲਾ ਵੀ ਉਹ ਆਪ ਹੈ। ਜੈਸਾ ਮਹਿਲ ਰੱਖੈ, ਜਿਹੋ ਜਿਹੇ ਸਰੀਰ ਵਿੱਚ ਉਹ ਪਰਮਾਤਮਾ ਜੀਵਾਂ ਨੂੰ ਰੱਖਦਾ ਹੈ। ਮਹਿਲ ਦਾ ਅਰਥ ਹੈ ਇੱਥੇ ਸਰੀਰ। ਜੈਸੇ ਮਹਿਲ ਰੱਖੈ, ਜਿਹੋ ਜਿਹੇ ਸਰੀਰ ਵਿੱਚ ਉਹ ਪਰਮਾਤਮਾ ਸਾਨੂੰ ਰੱਖਣਾ ਚਾਹੁੰਦਾ, ਉਹੋ ਜਿਹੇ ਮਹਿਲ, ਉਹੋ ਜਿਹੇ ਸਰੀਰ 'ਚ ਪਰਮਾਤਮਾ ਸਾਨੂੰ ਰੱਖ ਰਿਹਾ ਹੈ। ਜਿਵੇਂ ਆਪਾਂ ਕੱਲ੍ਹ ਬਚਨ ਵਿਚਾਰਿਆ ਸੀ, ਕਈ ਜਨਮ ਭਈ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ। ਹੁਣ ਗੁਰਮੁਖੋ ਕਿਤੇ ਪਰਮਾਤਮਾ ਨੇ ਸਾਨੂੰ ਹਾਥੀ ਦੇ ਸਰੀਰ ਵਿੱਚ ਰੱਖਿਆ, ਕਦੇ ਸ਼ੇਰ ਦੇ ਸਰੀਰ ਵਿੱਚ ਰੱਖਿਆ, ਕਦੇ ਉਸ ਪਰਮਾਤਮਾ ਨੇ ਅਲੱਗ-ਅਲੱਗ ਜੀਵਾਂ ਦੇ ਸਰੀਰ ਵਿੱਚ ਸਾਨੂੰ ਰੱਖਿਆ। ਇਹ ਤਾਂ ਉਸ ਪਰਮਾਤਮਾ ਦੀ ਮਰਜ਼ੀ ਹੈ ਨਾ ਕਿ ਇਸ ਆਤਮਾ ਨੂੰ ਉਸ ਪਰਮਾਤਮਾ ਨੇ ਕਿਸ ਸਰੀਰ ਦੇ ਵਿੱਚ ਰੱਖਣਾ ਹੈ। ਹੁਣ ਉਸ ਪਰਮਾਤਮਾ ਦੀ ਰਹਿਮਤ ਹੋਈ, ਉਹਨੇ ਕਿਹਾ ਇਸ ਆਤਮਾ ਨੂੰ ਮੈਂ ਮਨੁੱਖਾ ਸਰੀਰ ਦੇ ਵਿੱਚ ਰੱਖਣਾ ਹੈ। ਉਹਨੇ ਸਾਡੀ ਆਤਮਾ ਨੂੰ ਮਨੁੱਖਾ ਸਰੀਰ ਅੰਦਰ ਟਿਕਾ ਦਿੱਤਾ। ਜੈਸਾ ਮਹਿਲ ਰੱਖੈ ਤੈਸੇ ਰਹਿਣਾ, ਕਿਆ ਇਹ ਕਰੈ ਵਿਚਾਰਾ। ਇਹ ਵਿਚਾਰਾ ਜੀਵ ਕੀ ਕਰ ਸਕਦਾ, ਤਾਂ ਪਰਮਾਤਮਾ ਦੀ ਮਰਜ਼ੀ ਹੈ। ਜਿਨ ਕਿਛ ਕੀਆ ਸੋਈ ਜਾਣੈ, ਜਿਸ ਪਰਮਾਤਮਾ ਨੇ ਇਹ ਸਭ ਪੈਦਾ ਕੀਤੇ ਹੈ ਉਹੀ ਸਭ ਕੁਝ ਜਾਣਦਾ ਹੈ। ਕਿਆ ਜਿਨ ਇਹ ਸਭ ਵਿਦ ਸਾਜੀ, ਜਿਸ ਪਰਮਾਤਮਾ ਨੇ ਇਹ ਸਾਰੀ ਵਿਉਂਤਬੰਦੀ ਘੜੀ ਹੈ, ਜਿਸ ਪਰਮਾਤਮਾ ਨੇ ਇਹ ਸਾਰਾ ਖੇਲ ਰਚਿਆ ਹੈ, ਉਹ ਖਿਲਾਉਣ ਵਾਲਾ ਜਾਣਦਾ ਹੈ, ਉਹ ਖਿਡਾਉਣ ਵਾਲਾ ਜਾਣਦਾ ਹੈ, ਮੈਂ ਆਪਣੇ ਜੀਵਾਂ ਨੂੰ ਕਿਵੇਂ ਖਿਡਾਉਣਾ ਹੈ। ਬਸ ਇਹੀ ਗੁਰਮੁਖੋ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਨੇ, ਜਿਤ ਜਿਤ ਲਾਵੋ ਤਿਤ ਲੱਗੈ ਹਰ ਨਾਥ, ਹੇ ਹਰੀ ਹੇ ਨਾਥ, ਜਿਵੇਂ ਜਿਵੇਂ ਤੂੰ ਇਹਨਾਂ ਜੀਵਾਂ ਨੂੰ ਲਾਈ ਬੈਠਾ, ਇਹ ਜੀਵ ਉਵੇਂ ਉਵੇਂ ਲੱਗੇ ਹੋਏ ਹਨ। ਨਾਨਕ ਇਨਕੈ ਕਛੂ ਨਾ ਹਾਥ, ਹੇ ਨਾਨਕ ਇਹਨਾਂ ਜੀਵਾਂ ਦੇ ਆਪਣੇ ਕੁਛ ਵੀ ਹੱਥ ਵਿੱਚ ਨਹੀਂ ਹੈ ਗੁਰਮੁਖੋ। ਹੁਣ ਇਹ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਬਿਲਕੁਲ ਇਹ ਕਹਿ ਲਓ ਵੀ ਅਸ਼ਟਪਦੀ ਦੇ ਅਖੀਰ ਦੇ ਵਿੱਚ, ਪੂਰੀ ਅਸ਼ਟਪਦੀ ਸੀ ਜਿਹੜੀ, ਉਹਦਾ ਸਾਨੂੰ ਅਖੀਰ ਉੱਤੇ ਇਹ ਨਤੀਜਾ ਸਾਨੂੰ ਦੱਸਿਆ ਪਾਤਸ਼ਾਹ ਨੇ। ਤੋ ਪਾਤਸ਼ਾਹ ਜੋ ਸੱਤਵੀਂ ਅੱਠਵੀਂ ਜਦੋਂ ਪੌੜੀ ਆਰੰਭ ਕਰਦੇ ਨੇ, ਪਾਤਸ਼ਾਹ ਕਹਿੰਦੇ ਆਪ ਜਪਾਏ ਜਪੈ ਸੋ ਨਾਉ। ਜਿਵੇਂ ਬਾਜੀਗਰ ਪੁਤਲੀਆਂ ਨੂੰ ਨਚਾਉਂਦਾ ਉਵੇਂ ਉਹ ਨੱਚਦੀਆਂ ਨੇ। ਇਸੇ ਤਰ੍ਹਾਂ ਜਿਨ੍ਹਾਂ ਤੋਂ ਉਹ ਵਾਹਿਗੁਰੂ ਪਰਮੇਸ਼ਰ ਨਾਮ ਜਪਾਉਣਾ ਚਾਹੁੰਦਾ ਉਹਨਾਂ ਤੋਂ ਜਪਾ ਰਿਹਾ ਹੈ। ਇੱਕ ਬੇਨਤੀ ਹੋਰ ਸਮਝੋ, ਭਾਈ ਵੀਰ ਸਿੰਘ ਜੀ ਦੇ ਬਚਨ ਕੀਤੇ। ਭਾਈ ਵੀਰ ਸਿੰਘ ਇੱਕ ਨਾ ਆਪਣੀਆਂ ਰਬਾਈਆਂ ਦੇ ਵਿੱਚ ਬਚਨ ਕਰਦੇ ਆ, ਕਹਿਣ ਲੱਗੇ ਦੋ ਖਰੀਦਦਾਰ ਘੁਮਿਆਰ ਦੇ ਘਰ ਦੇ ਵਿੱਚ ਭਾਂਡੇ ਬਰਤਨ ਖਰੀਦਣ ਵਾਸਤੇ ਆਏ, ਮਿੱਟੀ ਦੇ ਬਰਤਨ। ਉਹਨਾਂ ਨੇ ਘੁਮਿਆਰ ਨੂੰ ਕਿਹਾ ਵੀ ਸਾਨੂੰ ਬਰਤਨ ਦਿਖਾ, ਅਸੀਂ ਬਰਤਨ ਲੈਣੇ ਆ। ਘੁਮਿਆਰ ਕਹਿੰਦਾ ਵੀ ਆਓ ਪਾਸੇ ਪਏ ਆ, ਮੈਂ ਇੱਥੇ ਕੰਮ ਕਰ ਰਿਹਾ, ਜਿਹੜੇ ਜਿਹੜੇ ਤੁਹਾਨੂੰ ਬਰਤਨ ਪਸੰਦ ਆਉਣ ਤੁਸੀਂ ਲੈ ਲਵੋ ਤੇ ਮੈਂ ਤੁਹਾਨੂੰ ਕੀਮਤ ਦੱਸ ਦਿਆਂਗਾ ਵੀ ਇੰਨੀ ਇੰਨੀ ਕੀਮਤ ਹੈ, ਤੁਸੀਂ ਪਹਿਲਾਂ ਭਾਂਡੇ ਪਸੰਦ ਕਰ ਲਓ, ਬਰਤਨ ਦੇਖ ਲਓ। ਹੁਣ ਗੁਰਮੁਖੋ ਘੁਮਿਆਰ ਦੇ ਜਿਹੜੇ ਉਹ ਘੁਮਿਆਰ ਜਿਸ ਘਰ 'ਚ ਰਹਿੰਦੇ ਹੁੰਦੇ ਆ ਨਾ, ਉਹ ਇੱਦਾਂ ਹੀ ਪਏ ਹੁੰਦੇ ਆ ਮਿੱਟੀ ਦੇ ਬਰਤਨ। ਉਹ ਗਏ ਨੇ, ਇੱਕ ਇੱਕ ਬਰਤਨ ਨੂੰ ਇੱਦਾਂ ਹੱਥ ਲਾ ਕੇ ਵੇਖਦੇ ਨੇ, ਇੱਦਾਂ ਟਣਕਾ ਕੇ ਦੇਖਦੇ ਆ, ਕਿਹੜਾ ਕੱਚਾ ਹੈ, ਕਿਹੜਾ ਪੱਕਾ ਹੈ, ਕਿਹੜਾ ਵਿੰਗਾ ਬਣਿਆ ਹੋਇਆ, ਕਿਹੜਾ ਸਿੱਧਾ ਬਣਿਆ ਹੋਇਆ, ਕਿਹਦੀ ਸ਼ਕਲ ਜਿਹੜਾ ਆਕਾਰ ਹੈ ਉਹ ਸੋਹਣਾ ਹੈ। ਕਹਿਣ ਲੱਗੇ ਉਹ ਦੋਨੇ ਖਰੀਦਦਾਰ ਇੱਦਾਂ ਬਰਤਨਾਂ ਨੂੰ ਹੱਥ ਲਾ ਲਾ ਕੇ ਵੇਖਦੇ ਆ, ਇਹ ਕੱਚਾ ਹੈ, ਇਹ ਪੱਕਾ ਹੈ, ਇਹ ਸਹੀ ਨਹੀਂ ਬਣਿਆ, ਆਹ ਵਧੀਆ ਬਣਿਆ। ਕਹਿੰਦੇ ਗੱਲਾਂ ਹੀ ਕਰਦੇ ਪਏ ਸੀ, ਕਹਿੰਦੇ ਇੱਕਦਮ ਭਾਂਡੇ ਬੋਲ ਪਏ। ਵੇਖੋ ਭਾਂਡੇ ਬੋਲਦੇ ਨਹੀਂ ਹੁੰਦੇ, ਪਰ ਉਹ ਸਮਝਾਉਣ ਦੇ ਲਈ ਗੱਲ ਦੱਸੀ ਇੱਕ। ਕਹਿਣ ਲੱਗੇ ਭਾਂਡੇ ਬੋਲ ਪਏ, ਕਹਿਣ ਲੱਗੇ ਐ ਭਾਈ ਸਾਡੇ 'ਚ ਨੁਕਸ ਕਿਉਂ ਕੱਢਦੇ ਹੋ, ਸਾਨੂੰ ਮਾੜਾ ਕਿਉਂ ਕਹਿੰਦੇ ਹੋ, ਅਸੀਂ ਆਪਣੇ ਆਪ ਥੋੜ੍ਹਾ ਬਣੇ ਆ, ਅਸੀਂ ਵਿੰਗੇ ਬਣੇ, ਅਸੀਂ ਟੇਢੇ ਬਣੇ, ਅਸੀਂ ਸਿੱਧੇ ਬਣੇ, ਅਸੀਂ ਆਪਣੇ ਆਪ ਨਹੀਂ ਬਣੇ, ਜਿੱਦਾਂ ਸਾਨੂੰ ਸਾਡੇ ਘੁਮਿਆਰ ਨੇ ਬਣਾ ਦਿੱਤਾ ਸੀ ਉੱਦਾਂ ਹੀ ਬਣੇ ਹੋਏ ਆ। ਰਲ ਦੋ ਚਾਕਰ ਘਰ ਘੁਮਿਆਰਾਂ, ਭਾਂਡੇ ਲੈਣ ਜੋ ਆਏ, ਵਿੰਗੇ ਟੇਢੇ ਸਿੱਧੇ ਚੰਗੇ ਵੇਖਣ ਜਾ ਟਣਕਾਏ, ਭਾਂਡੇ ਬੋਲੇ ਸ਼ਾਲਾ ਜੀਓ ਸਾਡੇ ਐਬ ਨਾ ਫੋਲੋ। ਭਾਂਡੇ ਕਹਿੰਦੇ ਉਹ ਭਾਈ ਸਾਡੇ ਗਲਤੀਆਂ ਨਾ ਕੱਢੋ। ਭਾਂਡੇ ਬੋਲੇ ਸ਼ਾਲਾ ਜੀਓ ਸਾਡੇ ਐਬ ਨਾ ਫੋਲੋ, ਜਾਓ ਜਾ ਕੇ ਉਹਨੂੰ ਆਖੋ ਜਿਨ੍ਹਾਂ ਅਸੀਂ ਬਣਾਏ, ਜਿਨ੍ਹਾਂ ਨੇ ਸਾਨੂੰ ਬਣਾਇਆ, ਜਾ ਕੇ ਉਸ ਮਾਲਕ ਨੂੰ ਕਹੋ ਸਾਨੂੰ ਕਿੱਦਾਂ ਦਾ ਬਣਾਇਆ।
ਤੋ ਗੁਰੂ ਅਰਜਨ ਸਾਹਿਬ ਪਾਤਸ਼ਾਹ ਗੁਰਮੁਖੋ ਬਾਣੀ ਨੇ ਵੀ ਇਹੀ ਕਿਹਾ। ਪਾਤਸ਼ਾਹ ਕਹਿੰਦੇ ਚੇਤਾ ਰੱਖੀ, ਪਰਮਾਤਮਾ ਦਾ ਬਣਾਇਆ, ਇਹਦਾ ਅਰਥ ਇਹ ਨਹੀਂ। ਅੱਛਾ, ਇਹਦਾ ਇੱਕ ਹੋਰ ਨੁਕਤਾ ਹੋਰ ਸਮਝੋ ਬੜੇ ਧਿਆਨ ਨਾਲ। ਇਹਦਾ ਅਰਥ ਇਹ ਨਹੀਂ ਵੀ ਚੋਰ ਇਹ ਕਹਿ ਦੇ ਵੀ ਲੈ ਮੈਨੂੰ ਤਾਂ ਪਰਮਾਤਮਾ ਨੇ ਚੋਰ ਬਣਾਇਆ, ਮੇਰੀ ਥੋੜ੍ਹਾ ਗਲਤੀ ਹੈ ਕੋਈ। ਇਹਦਾ ਅਰਥ ਇਹ ਨਹੀਂ ਬਣਦਾ। ਕੋਈ ਠੱਗ, ਕੋਈ ਬੇਈਮਾਨ ਇਹ ਕਹਿ ਦੇ ਵੀ ਦੇਖੋ ਜੀ ਪਰਮਾਤਮਾ ਨੇ ਮੈਨੂੰ ਤਾਂ ਇੱਦਾਂ ਦਾ ਬਣਾਇਆ, ਇਹਦਾ ਅਰਥ ਇਹ ਨਹੀਂ ਬਣਾਇਆ। ਇਹਦਾ ਅਰਥ ਬਣਦਾ ਪਰਮਾਤਮਾ ਨੇ ਤੈਨੂੰ ਮਨੁੱਖ ਬਣਾਇਆ ਹੈ। ਜਿਹੜੇ ਪਸ਼ੂ ਬਣਾਏ ਨੇ, ਪੰਛੀ ਬਣਾਏ ਨੇ, ਛੋਟੇ ਬਣਾਏ ਨੇ, ਵੱਡੇ ਬਣਾਏ ਨੇ, ਉਹ ਵੀ ਸਾਰੇ ਪਰਮਾਤਮਾ ਨੇ ਬਣਾਏ ਹੈ। ਇਹਦਾ ਅਰਥ ਇਹ ਬਣੇਗਾ, ਜਿਹੜੇ ਪਸ਼ੂ ਬਣਾਏ ਨੇ, ਪੰਛੀ ਬਣਾਏ ਨੇ, ਮਾਸ ਖਾਣ ਵਾਲੇ ਬਣਾਏ ਨੇ, ਘਾਹ ਖਾਣ ਵਾਲੇ ਬਣਾਏ ਨੇ, ਉੱਡਣ ਵਾਲੇ ਬਣਾਏ ਨੇ, ਪਾਣੀ 'ਚ ਰਹਿਣ ਵਾਲੇ ਬਣਾਏ ਨੇ, ਉਹ ਵੀ ਸਾਰੇ ਵੀ ਉਸ ਪਰਮਾਤਮਾ ਦੇ ਬਣੇ ਹੋਏ ਭਾਂਡੇ ਹੀ ਹੈ। ਇਹ ਸਾਰੇ ਭਾਂਡੇ ਵੀ ਪਰਮਾਤਮਾ ਦੇ ਬਣੇ ਹੋਏ ਨੇ। ਤੇ ਜੇ ਤੈਨੂੰ ਮਨੁੱਖ ਬਣਾਇਆ ਤੇ ਤੂੰ ਵੀ ਪਰਮਾਤਮਾ ਦਾ ਬਣਿਆ ਹੋਇਆ ਭਾਂਡਾ ਹੈ। ਇਹਦਾ ਅਰਥ ਇਹ ਬਣੇਗਾ। ਜਿਵੇਂ ਕਿਸੇ ਨੇ ਪਸ਼ੂ ਬਣਾਤਾ, ਪੰਛੀ ਬਣਾਤਾ, ਮੈਨੂੰ ਪਰਮਾਤਮਾ ਨੇ ਮਨੁੱਖ ਬਣਾਤਾ। ਇਹ ਤਾਂ ਤਰਸ ਸੀ ਉਹਦਾ, ਉਹਦੀ ਰਹਿਮਤ ਸੀ ਇਹ ਤਾਂ ਗੁਰਮੁਖੋ ਦੀ। ਇਸ ਕਰਕੇ ਪਾਤਸ਼ਾਹ ਕਹਿੰਦੇ ਫਿਰ ਜਿਵੇਂ ਜਿੰਨਾ ਜਿੰਨਾ ਤੋਂ ਉਹ ਪਰਮਾਤਮਾ ਚਾਹੁੰਦਾ, ਆਪ ਜਪਾਏ ਜਪੈ ਸੋ ਨਾਉ। ਕਿੰਨਾ ਤੋਂ ਜਪਾਉਂਦਾ ਹੈ? ਇੱਕ ਬਚਨ ਆਉਂਦਾ ਪਾਤਸ਼ਾਹ ਦਾ ਬਾਣੀ ਅੰਦਰ, ਆਪਣੇ ਸੇਵਕ ਕੀ ਆਪੇ ਰੱਖੈ, ਆਪੇ ਨਾਮ ਜਪਾਵੈ। ਸਾਰਾ ਕੁਝ ਸ਼ਬਦ ਹੈ ਨਾ, ਇਹ ਸੇਵਕ ਦੇ ਉੱਪਰ ਹੈ। ਸੇਵਕ, ਪਰਮਾਤਮਾ ਆਪਣੇ ਸੇਵਕ ਉੱਤੇ ਕਿਹੜੀਆਂ ਕਿਹੜੀਆਂ ਰਹਿਮਤਾਂ ਕਰਦਾ ਹੈ। ਆਪਣੇ ਸੇਵਕ ਕੀ ਆਪੇ ਰੱਖੈ, ਆਪਣੇ ਸੇਵਕ ਦੀ ਪੱਤ ਇੱਜ਼ਤ ਰੱਖਿਆ ਪਰਮਾਤਮਾ ਆਪ ਰੱਖਦਾ ਹੈ। ਆਪੇ ਨਾਮ ਜਪਾਵੈ, ਜਿਹੜਾ ਉਹਦਾ ਸੇਵਕ ਬਣਿਆ ਉਹਦੇ ਕੋਲ ਨਾਮ ਵੀ ਆਪੇ ਜਪਾ ਲੈਂਦਾ। ਇਹਦਾ ਅਰਥ ਕੀ ਬਣਿਆ? ਤੂੰ ਸੇਵਕ ਤਾਂ ਬਣ, ਪਰਮਾਤਮਾ ਤੇਰੀ ਰੱਖਿਆ ਵੀ ਆਪ ਕਰੇਗਾ, ਪਰਮਾਤਮਾ ਤੇਰੇ ਕੋਲ ਨਾਮ ਵੀ ਆਪ ਜਪਾਏਗਾ। ਜਿਹੜੇ ਉਸ ਪਰਮਾਤਮਾ ਦੇ ਸੇਵਕ ਬਣ ਜਾਂਦੇ ਨੇ, ਉਹਨਾਂ ਦੀ ਰੱਖਿਆ ਵੀ ਉਹ ਕਰਦਾ ਹੈ, ਉਹਨਾਂ ਦੇ ਕੋਲੋਂ ਨਾਮ ਵੀ ਉਹ ਜਪਾਉਂਦਾ ਹੈ, ਉਹਨਾਂ ਦੇ ਤਹਿ ਤਹਿ ਜਹ ਜਹ ਕਾਜ ਕਿਰਤ ਸੇਵਕ ਕੀ ਤਹਾਂ ਤਹਾਂ ਉੱਠ ਧਾਵੈ। ਜਿਹੜੇ ਉਹਦੇ ਸੇਵਕ ਬਣ ਜਾਂਦੇ ਨੇ, ਉਹਨਾਂ ਦੇ ਹਰ ਥਾਂ ਉੱਤੇ ਕਾਰਜ ਵਿੱਚ ਸਹਾਈ ਵੀ ਉਹ ਆਪ ਹੁੰਦਾ ਹੈ। ਪਰ ਕਿੰਨਾਂ ਦੇ ਨਾਮ ਕਿੰਨਾਂ ਕੋਲੋਂ ਆਪਣੇ ਆਪ ਜਪਾਉਂਦਾ ਹੈ? ਜਿਹੜੇ ਉਹਦੇ ਸੇਵਕ ਬਣ ਜਾਂਦੇ ਹੈ, ਜਿਹੜੇ ਉਹਦੇ ਹੁਕਮ ਦੇ ਅਧੀਨ ਆ ਜਾਂਦੇ ਹੈ। ਜਿਵੇਂ ਸੌਖਾ ਜਿਹਾ ਗੁਰਮੁਖੋ ਆਪਾਂ ਸਮਝ ਲਈਏ ਇੱਦਾਂ, ਜਿਹੜਾ ਆਪਣੇ ਮਾਲਕ ਦੇ ਕੋਲੋਂ ਆ ਗਿਆ, ਮਾਲਕ ਉਹਨੂੰ ਕਿਤੇ ਵੀ ਕੰਮ ਤੇ ਲਾ ਦੇਵੇ ਨਾ, ਜਿਹੜਾ ਆਇਆ ਹੀ ਨਹੀਂ ਉਹ ਭਟਕਦਾ ਫਿਰਦਾ।
ਇਸ ਕਰਕੇ ਗੁਰੂ ਪਾਤਸ਼ਾਹ ਨੇ ਕਿਹਾ, ਉਹ ਭਾਈ ਤੂੰ ਪ੍ਰਭੂ ਦਾ ਸੇਵਕ ਬਣ ਜਾ, ਪ੍ਰਭੂ ਦਾ ਗੁਲਾਮ ਬਣ ਜਾ। ਉਹ ਪ੍ਰਭੂ ਫਿਰ ਪਰਮੇਸ਼ਰ ਆਪਣੇ ਆਪ ਤੈਨੂੰ ਲਾਵੇਗਾ। ਤੂੰ ਕਹੀਂ ਚੰਗੇ ਥਾਂ ਲਾ ਦੇ, ਮੰਦੇ ਥਾਂ ਲਾ ਦੇ, ਪ੍ਰਭੂ ਪਰਮੇਸ਼ਰ ਜੀ ਮੈਂ ਤੇਰਾ ਹਾਂ। ਇਹੀ ਹੈ ਨਾ। ਨਹੀਂ ਤੇ ਚੇਤਾ ਰੱਖੀ, ਪਾਤਸ਼ਾਹ ਕਹਿੰਦੇ ਕੱਪੜ ਰੂਪ ਸੁਹਾਵਣਾ ਛੱਡ ਦੁਨੀਆ ਅੰਦਰ ਜਾਵਣਾ। ਸਰੀਰ ਰੂਪੀ ਸੋਹਣਾ ਕੱਪੜਾ ਇਹ ਛੱਡ ਕੇ ਜਾਣਾ ਤੂੰ ਸੰਸਾਰ ਤੇ। ਕੱਪੜ ਦਾ ਕੀ ਅਰਥ ਹੈ? ਸਰੀਰ ਰੂਪੀ ਕੱਪੜਾ। ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ। ਇਹਦਾ ਅਰਥ ਜੇ ਚੰਗਾ ਕਰੇਗਾ ਤੇ ਚੰਗੇ ਦਾ ਫਲ ਮਿਲੇਗਾ, ਜੇ ਮੰਦਾ ਕਰੇਗਾ ਤੇ ਮੰਦੇ ਦਾ ਫਲ ਮਿਲੇਗਾ। ਇਹਦਾ ਅਰਥ ਕੀ ਬਣਦਾ? ਜੇ ਬੰਦਾ ਇਹ ਕਹਿ ਦੇ ਦੇਖੋ ਜੀ ਮੰਦਾ ਵੀ ਤਾਂ ਪਰਮਾਤਮਾ ਨੇ ਕਰਾਇਆ। ਨਹੀਂ, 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 ਪਰਮਾਤਮਾ ਜਦੋਂ ਵੀ ਕਰਾਉਂਦਾ ਚੰਗਾ ਹੀ ਕਰਾਉਂਦਾ ਹੈ। ਗੁਰਮੁਖੋ, ਮਾਂ ਪਿਓ ਕਦੇ ਬੱਚੇ ਕੋਲੋਂ ਕਰਾਉਂਦੇ ਆ ਬੁਰਾ? ਤੇ ਜਿਹੜਾ ਬੱਚਾ ਸਿਆਣਾ ਹੁੰਦਾ ਉਹ ਵੀ ਇਹੀ ਕਹਿੰਦਾ, ਦੇਖੋ ਜੀ ਮੈਂ ਆਪਣੇ ਵੱਡਿਆਂ ਦਾ ਹੁਕਮ ਮੰਨਦਾ ਹਾਂ। ਜਿਹੜਾ ਕੋਈ ਨਲਾਇਕ ਤੋਂ ਨਲਾਇਕ ਹੋਵੇ, ਦਿਖਾਵੇ ਲਈ ਉਹ ਵੀ ਕਹਿ ਦਿੰਦਾ ਮੈਂ ਜੀ ਹੁਕਮ ਮੰਨਦਾ ਆਪਣੇ ਮਾਂ ਪਿਓ ਦਾ, ਪਰ ਅਸਲ ਵਿੱਚ ਮੰਨਦਾ ਨਹੀਂ ਹੁੰਦਾ। ਕਹਿਣ ਨੂੰ ਸਾਰੇ ਜੀ ਵੀ ਕਹਿ ਦਿੰਦੇ ਨੇ, ਪਰ ਪਾਤਸ਼ਾਹ ਕਹਿੰਦੇ ਸੁਖੀ ਕੌਣ ਹੈ? ਜਿਹੜਾ ਸੱਚਮੁੱਚ ਮੰਨਦਾ ਹੈ। ਨਹੀਂ ਚੇਤਾ ਰੱਖੀ ਹੁਕਮ, ਪਾਤਸ਼ਾਹ ਕਹਿੰਦੇ ਕੱਪੜ ਰੂਪ ਸੁਹਾਵਣਾ ਛੱਡ ਦੁਨੀਆ ਅੰਦਰ ਜਾਵਣਾ, ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ, ਹੁਕਮ ਕੀਏ ਮਨ ਭਾਵਦੇ। ਇਹਦਾ ਭਾਵ ਮਨ ਭਾਉਂਦੇ ਹੁਕਮ ਕਿਸੇ ਨੇ ਕੀਤੇ ਹੀ ਹੈ, ਕਿਸੇ ਨੇ ਪਰਮਾਤਮਾ ਦੇ ਹੁਕਮ ਨੂੰ ਪਰੇ ਕਰਕੇ ਆਪਣਾ ਹੁਕਮ ਚਲਾਇਆ ਹੀ ਹੈ। ਰਾਹ ਭੀੜਾ ਹੈ ਅੱਗੇ ਜਾਵਣਾ, ਜਿੱਥੇ ਤੂੰ ਅੱਗੇ ਜਾਣਾ ਉੱਥੇ ਰਾਹ ਬੜਾ ਛੋਟਾ ਹੈ, ਭੀੜਾ ਰਾਹ ਹੈ। ਨੰਗਾ ਦੋਜਕ ਚਾਲਿਆ ਤਾਂ ਦਿਸੈ ਖੜਾ, ਡਰਾਵਣਾ ਕਰ ਔਗਣ ਪਛੋਤਾਵਣਾ। ਉੱਥੇ ਪਛਤਾਵਾ ਹੀ ਹੈ ਇਕੱਲਾ। ਕਿਉਂ ਪਛਤਾਵਾ? ਕਿਉਂਕਿ ਮਨ ਮਰਜ਼ੀਆਂ ਕਰਦਾ ਰਿਹਾ। ਇਸ ਕਰਕੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਕਿਹਾ, ਭਾਈ ਆਪਣੇ ਆਪ ਨੂੰ ਗੁਰੂ ਦੇ ਸਮਰਪਿਤ ਹੋ ਜਾ। ਸਮਰਪਿਤ ਹੋ ਕੇ ਕਹਿ, ਹੇ ਪਰਮਾਤਮਾ ਮੈਂ ਤੇਰਾ ਗੁਲਾਮ ਹਾਂ, ਮੈਂ ਤੇਰਾ ਸੇਵਕ ਹਾਂ, ਜਿਵੇਂ ਤੂੰ ਕਰਾਏਗਾ ਉਵੇਂ ਮੈਂ ਕਰਾਂਗਾ, ਜਿਸ ਕੰਮ ਉੱਤੇ ਤੂੰ ਮੈਨੂੰ ਲਾਏਗਾ ਮੈਂ ਉਸੇ ਕੰਮ ਉੱਤੇ ਲੱਗ ਜਾਵਾਂਗਾ। ਤੇ ਚੇਤਾ ਰੱਖੀ, ਫਿਰ ਉਹ ਪਰਮਾਤਮਾ ਤੇਰੇ ਕੋਲੋਂ ਨਾਮ ਜਪਾਏਗਾ, ਤੇਰੇ ਕੋਲੋਂ ਸਿਮਰਨ ਕਰਵਾਏਗਾ, ਤੇਰੇ ਅੰਦਰ ਦਇਆ ਭਰੇਗਾ, ਤੇਰੇ ਅੰਦਰ ਸਬਰ ਭਰੇਗਾ, ਤੈਨੂੰ ਦੇਣ ਵਾਲਾ ਬਣਾਏਗਾ ਉਹ ਪਰਮਾਤਮਾ। ਹੁਕਮ ਉਹਦਾ ਹੀ ਹੋਣਾ ਹੈ, ਤੈਨੂੰ ਦੇਣ ਵਾਲਾ ਬਣਾਉਣਾ ਹੈ, ਤੈਨੂੰ ਨਾਮ ਜਪਾਉਣ ਵਾਲਾ ਬਣਾਉਣਾ ਹੈ, ਇਹ ਉਸ ਪਰਮਾਤਮਾ ਦਾ ਹੁਕਮ ਹੀ ਹੋਣਾ ਹੈ। ਪਰ ਇਹ ਕਲਾ ਤਾਂ ਵਰਤੇਗੀ ਜੇ ਪਰਮਾਤਮਾ ਆਪਣੇ ਆਪ ਨੂੰ ਸਮਰਪਿਤ ਕਰਕੇ ਸੇਵਕ ਬਣ ਜਾਏਗਾ। ਤੇ ਇਸ ਕਰਕੇ ਆਪ ਜਪਾਏ ਜਪੈ ਸੋ ਨਾਉ। ਸੱਚ ਹੈ ਗੁਰਮੁਖੋ, ਪਾਪ ਆਪਣੀ ਮਰਜ਼ੀ ਨਾਲ ਕੀਤੇ ਜਾ ਸਕਦੇ ਹੈ, ਠੱਗੀਆਂ ਆਪਣੀ ਮਰਜ਼ੀ ਨਾਲ ਕੀਤੀਆਂ ਜਾ ਸਕਦੀਆਂ, ਪਰ ਪਾਤਸ਼ਾਹ ਕਹਿੰਦੇ ਨਾਮ ਤਾਂ ਉਹੀ ਜਪ ਸਕਦਾ ਜਿਨ੍ਹਾਂ ਨੂੰ ਉਹ ਜਪਾਉਂਦਾ ਹੈ। ਜਿਨ੍ਹਾਂ ਨੂੰ ਜਪਾਉਂਦਾ ਨਾਮ ਉਹੀ ਜਪੇਗਾ। ਅਰਥ ਕੀ ਬਣਦਾ? ਚੰਗੇ ਕੰਮ ਕਰਨ ਲੱਗਿਆਂ ਗੁਰਮੁਖੋ ਮਿਹਨਤ ਹੀ ਕਰਨੀ ਪੈਂਦੀ, ਬੁਰੇ ਆਪਣੇ ਆਪ ਹੀ ਹੋ ਜਾਂਦੇ ਹੁੰਦੇ ਆ। ਮੈਂ ਕਹਿੰਦਾ ਹੁੰਦਾ ਖੇਤ ਵਿੱਚ ਫਸਲ ਬੀਜਣੀ ਹੋਵੇ, ਬੀਜਣੀ ਪੈਂਦੀ ਹੈ, ਨਦੀਨ ਆਪਣੇ ਆਪ ਹੀ ਉੱਗ ਆਉਂਦਾ ਹੈ। ਨਦੀਨ ਕਿਸੇ ਕਿਸਾਨ ਨੇ ਨਦੀਨ ਨਹੀਂ ਬੀਜਿਆ, ਆਪਣੇ ਆਪ ਹੀ ਉੱਗਦਾ। ਫਸਲ ਬੀਜਣੀ ਪੈਂਦੀ ਹੈ। ਅਰਥ ਕੀ ਬਣਿਆ? ਚੰਗਿਆਈਆਂ ਬੀਜਣੀਆਂ ਪੈਂਦੀਆਂ ਨੇ, ਬੁਰਾਈਆਂ ਮਨੁੱਖੀ ਮਨ ਵਿੱਚ ਆਪਣੇ ਆਪ ਹੀ ਆ ਜਾਂਦੀਆਂ। ਪਾਣੀ ਨੂੰ ਉੱਪਰ ਲਿਜਾਣਾ ਪੈਂਦਾ ਮਿਹਨਤ ਨਾਲ, ਨੀਵੇਂ ਪਾਸੇ ਆਪਣੇ ਆਪ ਹੀ ਚਲਾ ਜਾਂਦਾ ਹੈ। ਇਹ ਮਨ ਨੇ ਵੀ ਨੀਵੇਂ ਪਾਸੇ ਆਪਣੇ ਆਪ ਹੀ ਚਲੇ ਜਾਣਾ ਹੈ। ਇਸ ਮਨ ਨੂੰ ਉੱਚਿਆਂ ਚੁੱਕਣਾ ਪੈਣਾ ਗੁਰੂ ਦੀ ਗਿਆਨ ਦੇ ਨਾਲ, ਗੁਰੂ ਦੀ ਬਾਣੀ ਨਾਲ। ਇਸ ਲਈ ਪਾਤਸ਼ਾਹ ਕਹਿੰਦੇ ਆਪ ਜਪਾਏ ਜਪੈ ਸੋ ਨਾਉ। ਜਿਨ੍ਹਾਂ ਤੋਂ ਪ੍ਰਮਾਤਮਾ ਤਰਸ ਕਰਕੇ ਨਾਮ ਜਪਾਉਂਦਾ ਹੈ, ਉਹੀ ਨਾਮ ਜਪਦੇ ਨੇ। ਨਾਮ ਨਹੀਂ ਗੁਰਮੁਖੋ ਆਪਣੇ ਯਤਨਾਂ ਨਾਲ ਜਪਿਆ ਜਾ। ਇਹਦਾ ਅਰਥ ਕੀ ਬਣਿਆ? ਸਿੱਖਾਂ, ਜੇ ਤੂੰ ਬਾਣੀ ਪੜ੍ਹ ਰਿਹਾ ਹੈ ਤੇ ਤੇਰੇ ਕੋਲੋਂ ਗੁਰੂ ਬਾਣੀ ਪੜ੍ਹਾਉਣੀ ਚਾਹੁੰਦਾ ਹੈ ਪਰਮੇਸ਼ਰ, ਤੂੰ ਤਾਂ ਪੜ੍ਹ ਰਿਹਾ ਹੈ, ਸ਼ੁਕਰਾਨਾ ਕਰਿਆ ਕਰ ਉਹਦਾ, ਕਿਉਂਕਿ ਸਾਰੀ ਅਸ਼ਟਪਦੀ ਕਾਹਦੀ ਹੈ? ਸ਼ੁਕਰਾਨੇ ਦੀ ਹੈ ਨਾ। ਇੱਥੇ ਵੀ ਉਹੀ ਕਿਹਾ, ਜਿਹੜੇ ਜਪਦੇ ਨੇ ਜਪਾਉਂਦਾ ਹੈ ਤੇ ਜਪ ਰਹੇ ਨੇ। ਜੇ ਤੂੰ ਜਪ ਰਿਹਾ ਤੇ ਉਹਦਾ ਸ਼ੁਕਰਾਨਾ ਕਰਿਆ ਕਰ, ਤੇਰੇ ਕੋਲੋਂ ਜਪਾ ਰਿਹਾ ਹੈ। ਆਪ ਜਪਾਏ ਜਪੈ ਸੋ ਨਾਉ, ਆਪ ਗਵਾਏ ਸੋ ਹਰ ਗੁਣ ਗਾਓ। ਉਹ ਆਪ ਗਵਾਏ ਜਿਨ੍ਹਾਂ ਕੋਲੋਂ ਆਪਣੇ ਗੁਣ ਗਵਾ ਲੈਂਦਾ ਹੈ, ਉਹੀ ਗਾਉਂਦੇ ਨੇ। ਪ੍ਰਭ ਕਿਰਪਾ ਤੇ ਹੋਏ ਪ੍ਰਗਾਸ। ਪ੍ਰਭੂ ਦੀ ਕਿਰਪਾ ਦੇ ਨਾਲ ਹੀ ਪਾਤਸ਼ਾਹ ਕਹਿੰਦੇ ਜ਼ਿੰਦਗੀ ਵਿੱਚ ਚਾਨਣ ਹੁੰਦਾ ਹੈ। ਉਹਦੀ ਕਿਰਪਾ ਤੋਂ ਬਿਨਾਂ ਇਹ ਜ਼ਿੰਦਗੀ ਵਿੱਚ ਗੁਰਮੁਖੋ ਪ੍ਰਕਾਸ਼ ਨਹੀਂ ਹੁੰਦਾ, ਚਾਨਣ ਨਹੀਂ ਹੁੰਦਾ। ਚਾਨਣ ਹੋਣ ਦਾ ਕੀ ਅਰਥ ਹੁੰਦਾ? ਸੱਚ ਤੇ ਝੂਠ, ਚੰਗੇ ਤੇ ਮਾੜੇ ਦੀ ਸੋਝੀ ਹੋ ਜਾਣੀ। ਇਹੀ ਹੁੰਦਾ ਨਾ, ਕਮਰੇ ਦੇ ਵਿੱਚ ਇੱਦਾਂ ਹਨੇਰਾ ਹੈ, ਕੀ ਚੰਗਾ ਪਿਆ ਕੀ ਮਾੜਾ ਪਿਆ ਕੁਛ ਨਹੀਂ ਦਿਖਦਾ, ਕਿੰਨੀ ਕੁ ਸਫਾਈ ਹੈ ਕਿੰਨੀ ਕੁ ਮਿੱਟੀ ਹੈ ਕੁਝ ਨਹੀਂ ਦਿਖਦਾ। ਜਦੋਂ ਚਾਨਣ ਹੋ ਜਾਂਦਾ ਪਤਾ ਲੱਗ ਜਾਂਦਾ ਨਾ ਵੀ ਇੱਥੇ ਆਹ ਚੀਜ਼ ਪਈ ਹੈ, ਇੱਥੇ ਆਹ ਪਈ ਹੈ, ਕਿਹੜੀਆਂ ਕਿਹੜੀਆਂ ਚੀਜ਼ਾਂ ਚੰਗੀਆਂ ਪਈਆਂ ਨੇ, ਕਿਹੜੀਆਂ ਕਿਹੜੀਆਂ ਮਾੜੀਆਂ ਪਈਆਂ ਨੇ, ਕਿੰਨੀ ਕੁ ਮਿੱਟੀ ਹੈ, ਕਿੰਨੀ ਕੁ ਸਫਾਈ ਹੈ, ਪਤਾ ਲੱਗ ਜਾਂਦਾ। ਪਰ ਕਦੋਂ? ਜਦੋਂ ਚਾਨਣ ਹੋ ਜਾਂਦਾ ਹੈ। ਇਸੇ ਤਰ੍ਹਾਂ ਗੁਰਮੁਖੋ ਮਨੁੱਖੀ ਜ਼ਿੰਦਗੀ ਵਿੱਚ ਗੁਰੂ ਪਰਮੇਸ਼ਰ ਦੇ ਚਾਨਣ ਤੋਂ ਬਿਨਾਂ ਨਹੀਂ ਪਤਾ ਲੱਗਦਾ ਮੇਰੇ ਮਨ ਵਿੱਚ ਕੀ ਪਿਆ ਹੈ।
ਕਿੰਨੀਆਂ ਬੁਰਾਈਆਂ ਨੇ, ਕਿੰਨੀਆਂ ਚੰਗਿਆਈਆਂ ਨੇ। ਕਦੋਂ ਸਮਝ ਪੈਂਦੀ ਹੈ? ਜਦੋਂ ਚਾਨਣ ਹੁੰਦਾ ਗੁਰੂ ਦਾ। ਉਹ ਮੈਂ ਕੱਲ੍ਹ ਪਰਵਾਨਾ ਜੀ ਦੀ ਕਿਤਾਬ ਪੜ੍ਹ ਰਿਹਾ ਸਾਂ, ਉਹ ਈਸਾ ਜੀ ਨਾ ਤੁਰੇ ਜਾਣ ਇੱਦਾਂ, ਈਸਾ ਤੁਰੇ ਜਾਣ ਇੱਦਾਂ, ਤੇ ਤੁਰਦਿਆਂ ਤੁਰਦਿਆਂ ਭੱਜ ਪਏ, ਭੱਜੇ ਜਾਣ ਭੱਜੇ ਜਾਣ। ਕਿਸੇ ਨੇ ਪੁੱਛਿਆ, ਕਹਿਣ ਲੱਗੇ ਕਿਉਂ ਭੱਜ ਰਹੇ ਹੋ, ਕਿਉਂ ਭੱਜ ਰਹੇ ਹੋ? ਈਸਾ ਜੀ ਕਹਿੰਦੇ ਮੇਰੇ ਪਿੱਛੇ ਮੂਰਖ ਪੈ ਗਿਆ, ਮੈਂ ਤਾਂ ਭੱਜ ਰਿਹਾ। ਪੁੱਛਿਆ ਕਿਉਂ? ਤੁਸੀਂ ਤੇ ਪੈਗੰਬਰ ਹੋ। ਕਿਸੇ ਨੇ ਕਿਹਾ ਤੁਸੀਂ ਤੇ ਪੈਗੰਬਰ ਹੋ, ਤੁਸੀਂ ਮੂਰਖ ਨੂੰ ਵੇਖ ਕੇ ਕਿਉਂ ਭੱਜ ਰਹੇ ਹੋ? ਕਹਿੰਦੇ ਮੈਂ ਪਾਪੀ ਨੂੰ ਸਮਝਾ ਸਕਦਾ ਹਾਂ। ਈਸਾ ਜੀ ਕਹਿੰਦੇ ਮੈਂ ਠੱਗ ਨੂੰ ਸਮਝਾ ਸਕਦਾ ਹਾਂ, ਮੈਂ ਜ਼ੁਲਮ ਕਰਨ ਵਾਲੇ ਨੂੰ ਸਮਝਾ ਸਕਦਾ, ਪਰ ਮੈਂ ਮੂਰਖ ਨੂੰ ਨਹੀਂ ਸਮਝਾ ਸਕਦਾ, ਇਸ ਕਰਕੇ ਮੂਰਖ ਤੋਂ ਭੱਜ ਰਿਹਾ। ਪੁੱਛਿਆ ਕਿਉਂ? ਕਹਿਣ ਲੱਗੇ ਠੱਗ ਗੱਲ ਸੁਣ ਲੈਂਦਾ ਹੈ, ਬੇਈਮਾਨ ਗੱਲ ਸੁਣ ਲੈਂਦਾ ਹੈ, ਪਰ ਮੂਰਖ ਤਾਂ ਉਹ ਹੁੰਦਾ ਜਿਹੜਾ ਗੱਲ ਸੁਣਦਾ ਹੀ ਨਹੀਂ। ਜਿਹੜਾ ਸੁਣਦਾ ਹੀ ਨਹੀਂ ਗੁਰਮੁਖੋ ਕੀ ਸਮਝਾਵਾਂਗੇ? ਘੱਟੋ ਘੱਟ ਦੇਖੋ ਸੱਜਣ ਠੱਗ ਸੀ ਨਾ, ਕੌਡਾ ਰਾਖਸ਼ ਸੀ ਨਾ, ਪਰ ਉਹਨਾਂ 'ਚ ਇੱਕ ਗੁਣ ਸੀ। ਕੌਡੇ 'ਚ ਵੀ ਗੁਣ ਸੀ, ਸੱਜਣ ਠੱਗ ਵਿੱਚ ਵੀ ਗੁਣ। ਕੀ ਗੁਣ ਸੀ? ਉਹਨਾਂ ਨੇ ਗੁਰੂ ਨਾਨਕ ਨੂੰ ਸੁਣ ਲਿਆ। ਸੁਣਿਆ ਨਾ, ਇਹ ਥੋੜ੍ਹਾ ਕਿ ਬਾਬਾ ਸਿੰਘ ਤੇਰੀ ਗੱਲ ਸੁਣ ਲਈ, ਸੁਣ ਲਈ ਗੱਲ। ਤੇ ਜਿੰਨੀ ਮਹਾਨਤਾ ਹੈ ਉਹ ਗੁਰਮੁਖੋ ਸਾਰੀ ਸੁਣਨ ਦੇ ਵਿੱਚ ਹੀ ਹੈ। ਸੱਜਣ ਇੱਕੋ ਰਾਤ ਦੇ ਵਿੱਚ ਤਾਂ ਸੱਜਣ ਠੱਗ ਤੋਂ ਸੱਜਣ ਬਣ ਗਿਆ, ਭਾਈ ਬਣ ਗਿਆ, ਉਹਨੇ ਗੁਰੂ ਨਾਨਕ ਨੂੰ ਸੁਣ ਲਿਆ। ਕੌਡਾ ਰਾਖਸ਼ ਮੁਰਦੇ ਮਾਰ ਕੇ, ਜਿਉਂਦੇ ਜੀ ਮਾਰ ਕੇ ਖਾਣ ਵਾਲਾ ਇੱਦਾਂ ਦਾਨੀ ਬਣ ਗਿਆ, ਦਇਆਵਾਨ ਬਣ ਗਿਆ, ਕਿਉਂਕਿ ਗੁਰੂ ਨਾਨਕ ਨੂੰ ਸੁਣ ਲਿਆ। ਬਸ ਇਸ ਕਰਕੇ ਪਾਤਸ਼ਾਹ ਕਹਿੰਦੇ ਗੱਲ ਤੇ ਸੁਣਨ ਦੀ ਹੈ, ਬਹੁਤੀ ਦੁਨੀਆ ਗੁਰਬਾਣੀ ਨੂੰ ਸੁਣਦੀ ਨਹੀਂ ਹੈ, ਗੁਰੂ ਨੂੰ ਸੁਣਦੀ ਨਹੀਂ ਹੈ। ਬਸ ਸਿੱਖ ਤਾਂ ਹੈ ਹੀ ਜਿਹਦੀ ਸਿੱਖ ਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ? ਸੁਣਨ ਤੋਂ ਹੁੰਦੀ ਹੈ। ਸੁਣ ਲਿਆ ਬਸ। ਪਾਤਸ਼ਾਹ ਕਹਿੰਦੇ ਅੰਮ੍ਰਿਤ ਬਾਣੀ ਹਰ ਹਰ ਤੇਰੀ, ਅੱਗੇ ਕੀ ਹੈ? ਸੁਣ ਸੁਣ ਹੋਵੇ ਪਰਮਗਤ ਮੇਰੀ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਪਹਿਲਾਂ ਸੁਣਿਆ, ਸੁਣਿਆ ਗੁਰਮੁਖੋ। ਬਾਬੇ ਅਮਰਦਾਸ ਨੇ ਗੁਰੂ ਅੰਗਦ ਸਾਹਿਬ ਦੇ ਦਰਸ਼ਨ ਬਾਅਦ ਵਿੱਚ ਕੀਤੇ, ਬਾਣੀ ਪਹਿਲਾਂ ਸੁਣੀ ਘਰ ਦੀ ਨੂੰਹ ਦੇ ਕੋਲੋਂ। ਭਾਈ ਲਹਿਣੇ ਨੇ ਦਰਸ਼ਨ ਗੁਰੂ ਅੰਗਦ ਸਾਹਿਬ ਦੇ ਬਾਅਦ ਵਿੱਚ ਕੀਤੇ, ਭਾਈ ਜੋਧ ਕੋਲੋਂ ਬਾਣੀ ਪਹਿਲਾਂ ਸੁਣੀ। ਬਾਣੀ ਤਾਂ ਖਿੱਚ ਕੇ ਲੈ ਕੇ ਆਈ ਨਾ ਗੁਰੂ ਦੇ ਕੋਲੇ। ਗੱਲ ਸੁਣਨ ਦੀ ਹੈ। ਦੇਖੋ ਅਸੀਂ ਕਿੰਨਾ ਪਰੇਸ਼ਾਨ ਹੁੰਨੇ ਆ, ਸਾਡਾ ਬੱਚਾ ਸਾਡੀ ਗੱਲ ਸੁਣਦਾ ਨਹੀਂ, ਇਹੀ ਕਹਿੰਦੇ ਆ ਨਾ, ਸੁਣਦਾ ਨਹੀਂ ਜੀ, ਬੜੇ ਦੁਖੀ ਆ, ਸੁਣਦਾ ਹੀ ਨਹੀਂ।
ਤੇ ਪਾਤਸ਼ਾਹ ਕਹਿੰਦੇ, ਸਿੱਖਾ ਤੂੰ ਵੀ ਸੋਚਿਆ ਕਰ, ਗੁਰੂ ਦੀ ਤੂੰ ਵੀ ਕੋਈ ਨਹੀਂ ਸੁਣਦਾ, ਗੁਰੂ ਪਰਮਾਤਮਾ ਦੀ ਸੁਣਦਾ ਨਹੀਂ ਸੁਣਦਾ, ਫਿਰ ਤੂੰ ਵੀ ਤਾਂ ਵੈਸਾ ਹੀ ਹੋ ਗਿਆ ਨਾ। ਇਸ ਕਰਕੇ ਪਾਤਸ਼ਾਹ ਕਹਿੰਦੇ, ਭਾਈ ਆਪ ਆਪ ਜਪਾਏ ਜਪੈ ਸੋ ਨਾਉ, ਆਪ ਗਵਾਏ ਸੋ ਹਰ ਗੁਣ ਗਾਉ, ਪ੍ਰਭ ਕਿਰਪਾ ਤੇ ਹੋਏ ਪ੍ਰਗਾਸ। ਪ੍ਰਭੂ ਦੀ ਕਿਰਪਾ ਤੋਂ ਬਿਨਾਂ ਗੁਰਮੁਖੋ ਜੀਵਨ ਦੇ ਵਿੱਚ ਚਾਨਣ ਨਹੀਂ ਹੁੰਦਾ। ਪ੍ਰਭੂ ਦਇਆ ਤੇ, ਜਦੋਂ ਪ੍ਰਭੂ ਜੀ ਦਇਆ ਕਰਦੇ ਹਨ, ਕਮਲ ਵਿਗਾਸ, ਉਸ ਦੀਆਂ ਰਹਿਮਤਾਂ ਦਾ ਕਮਲ ਖਿਲ ਉੱਠਦਾ ਜ਼ਿੰਦਗੀ ਦੇ ਵਿੱਚ। ਪ੍ਰਭ ਸੋ ਪ੍ਰਸੰਨ ਬਸੈ ਮਨ ਸੋਏ, ਪ੍ਰਭੂ ਜੀ ਜਿਹਦੇ ਉੱਤੇ ਪ੍ਰਸੰਨ ਹੋ ਜਾਂਦੇ ਨੇ, ਪ੍ਰਭ ਸੋ ਪ੍ਰਸੰਨ ਬਸੈ ਮਨ ਸੋਏ, ਉਹਦੇ ਮਨ ਵਿੱਚ ਵਸ ਜਾਂਦੇ ਹਨ। ਪ੍ਰਭ ਦਇਆ ਤੇ, ਪ੍ਰਭੂ ਦੀ ਦਇਆ ਦੇ ਨਾਲ ਮਤ ਊਤਮ ਹੋਏ, ਇਹ ਮਤ ਉੱਚੀ ਹੋ ਜਾਂਦੀ ਹੈ। ਇਹ ਮਤ ਉੱਚੀ ਕਦੋਂ ਹੁੰਦੀ ਹੈ? ਜਦੋਂ ਪਰਮੇਸ਼ਰ ਜੀ ਦੀ ਦਇਆ ਹੁੰਦੀ ਹੈ। ਸਰਬ ਨਿਧਾਨ ਪ੍ਰਭ ਤੇਰੀ ਮਾਇਆ, ਦੁਨੀਆ ਦੇ ਸਾਰੇ ਖਜ਼ਾਨੇ ਤੇਰੀ ਮਿਹਰ ਦੇ ਵਿੱਚ ਹਨ, ਤੇਰੀ ਕਿਰਪਾ ਦੇ ਵਿੱਚ। ਪ੍ਰਭ ਤੇਰੀ ਮਾਇਆ ਦਾ ਕੀ ਅਰਥ ਹੈ? ਮਿਹਰ, ਕਿਰਪਾ। ਸਰਬ ਨਿਧਾਨ, ਦੁਨੀਆ ਦੇ ਸਾਰੇ ਖਜ਼ਾਨੇ ਹੇ ਪ੍ਰਭੂ ਤੇਰੀ ਮਾਇਆ, ਤੇਰੇ ਤਰਸ ਦੇ ਵਿੱਚ ਹਨ। ਆਪੋ ਕਛੂ ਨਾ ਕਿਨ ਹੂੰ ਲਿਆ, ਆਪੋ ਕਛੂ ਆਪਣੇ ਆਪ ਦੇ ਕੀਤਿਆਂ, ਆਪਣੇ ਯਤਨਾਂ ਦੇ ਕੀਤਿਆਂ, ਨਾ ਕਿਨਹੂ ਲਿਆ, ਪਰਮਾਤਮਾ ਦੇ ਦਰ ਤੋਂ ਅੱਜ ਤੱਕ ਕਿਸੇ ਨੇ ਕੁਛ ਨਹੀਂ ਲਿਆ। ਆਪਣੀ ਆਪੋਂ ਕਛੂ, ਆਪਣੀ ਮਰਜ਼ੀ, ਆਪਣੇ ਯਤਨਾਂ ਦੇ ਕਰਕੇ ਅੱਜ ਤੱਕ ਰੱਬ ਦੇ ਦਰ ਤੋਂ ਕਿਸੇ ਨੂੰ ਕੁਛ ਨਹੀਂ ਮਿਲਿਆ। ਆਪੋਂ ਕਛੂ ਨਾ ਕਿਨਹੂ ਲਿਆ, ਜਿਤ ਜਿਤ ਲਾਵੋਂ ਤਿਤ ਲੱਗੈ ਹਰਨਾਥ। ਹੇ ਹਰੀ, ਹੇ ਨਾਥ ਮਾਲਕ ਜੀ, ਜਿਵੇਂ ਜਿਵੇਂ ਤੂੰ ਜੀਵਾਂ ਨੂੰ ਲਾ ਰਿਹਾ, ਜੀਵ ਉਸੇ ਉਸੇ ਕਰਮ ਤੇ ਲੱਗੇ ਹੋਏ ਨੇ। ਜੇ ਮੈਨੂੰ ਤੂੰ ਨਾਮ ਜਪਾਉਣ ਤੇ ਲਾ ਰਿਹਾ, ਇਹ ਮੇਰਾ ਕੁਛ ਵੀ ਨਹੀਂ, ਤੂੰ ਮੈਨੂੰ ਲਾਇਆ ਹੈ। ਜੇ ਮੈਂ ਹਰੀ ਦੇ ਗੁਣ ਗਾ ਰਿਹਾ ਹਾਂ ਤੇ ਤੂੰ ਮੇਰੇ ਕੋਲੋਂ ਗਵਾ ਰਿਹਾ ਹੈ। ਜੇ ਮੈਂ ਸਿਮਰਨ ਕਰਦਾ ਹਾਂ ਤੇ ਤੂੰ ਮੇਰੇ ਕੋਲੋਂ ਤਰਸ ਕਰਕੇ ਕਰਵਾ ਰਿਹਾ ਹੈ। ਜਿਤ ਜਿਤ ਲਾਵੋਂ ਤਿਤ ਲੱਗੈ ਹਰਨਾਥ ਨਾਨਕ, ਇਨ ਕੈ ਇਹਨਾਂ ਜੀਵਾਂ ਦੇ ਕਛੂ ਨਾ ਹਾਥ, ਇਹਨਾਂ ਜੀਵਾਂ ਦੇ ਕੁਛ ਵੀ ਹੱਥ ਵਿੱਚ ਨਹੀਂ ਹੈ। ਜੇ ਇਹ ਪਾਤਸ਼ਾਹ ਨੇ ਸਾਨੂੰ ਗੁਰਮੁਖੋ ਸੋਝੀ ਬਖਸ਼ੀ ਹੈ, ਭਾਈ ਸਤਸੰਗਤ ਵਿੱਚ ਆਉਣਾ ਹੈ, ਤੇਰੇ ਹੱਥ ਕੁਛ ਵੀ ਨਹੀਂ ਹੈ, ਇਹ ਪਰਮਾਤਮਾ ਤਰਸ ਕਰਕੇ ਦਇਆ ਕਰਕੇ ਤੈਨੂੰ ਲੈ ਕੇ ਆ ਰਿਹਾ ਹੈ। ਉਸ ਪਰਮਾਤਮਾ ਦਾ ਸਦਾ ਹੀ ਸ਼ੁਕਰਾਨਾ ਕਰਿਆ ਕਰ, ਧੰਨਵਾਦ ਕਰਿਆ ਕਰ। ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ੍ਰੀ ਵਾਹਿਗੁਰੂ।